ਰਣਜੀਤ ਸਿੰਘ ਬ੍ਰਹਮਪੁਰਾ ਨੂੰ ਆਪਣੇ ਹੀ ਸੰਸਦੀ ਖੇਤਰ ਦੇ ਵਿੱਚ ਇੱਕ ਵੱਡਾ ਝਟਕਾ ਜੋ ਹੈ ਲੱਗਿਆ। ਜੀ ਹਾਂ, ਬ੍ਰਹਮਪੁਰਾ ਦੇ ਭਤੀਜੇ ਗੁਰਿੰਦਰ ਸਿੰਘ ਟੋਨੀ ਜੋ ਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਵੱਡੀ ਗਿਣਤੀ ਦੇ ਵਿੱਚ ਆਪਣੇ ਹਮਾਇਤੀਆਂ ਦੇ ਨਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਦਾ ਪੱਲਾ ਫੜਿਆ। ਤੁਹਾਨੂੰ ਦੱਸ ਦਈਏ, ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਬੀਬੀ ਜਗੀਰ ਕੌਰ ਵੀ ਇਸ ਦੌਰਾਨ ਮੌਜੂਦ ਰਹੇ। ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਵਲਟੋਹਾ ਵੀ ਮੌਜੂਦ ਰਹੇ ਤੇ ਗੁਰਿੰਦਰ ਸਿੰਘ ਬ੍ਰਹਮਪੁਰਾ ਨੇ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਬੀਬੀ ਜਗੀਰ ਕੌਰ, ਉਹਨਾਂ ਨੂੰ ਹਮਾਇਤ ਦੇਣ ਦਾ ਐਲਾਨ ਕੀਤਾ ਹੈ। ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋਏ ਨੇ। ਉਹਨਾਂ ਦੇ ਨਾਲ ਹੋਰ ਵੀ ਜੋ ਲੋਕ ਰਣਜੀਤ ਸਿੰਘ ਬ੍ਰਹਮਪੁਰਾ ਦੇ ਨਾਲ ਜੁੜੇ ਹੋਏ ਸਨ, ਉਹਨਾਂ ਸਾਰਿਆਂ ਨੇ ਬ੍ਰਹਮਪੁਰਾ ਨੂੰ ਅਲਵਿਦਾ ਕਹਿ ਦਿੱਤਾ। ਸੋ ਲਗਾਤਾਰ ਜੋ ਲੋਕ ਸਭਾ ਚੋਣਾਂ ਦਾ ਅਖਾੜਾ ਹੈ ਭਖਦਾ ਜਾ ਰਿਹਾ, ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਜੋ ਹੈ ਕੀਤਾ ਜਾ ਰਿਹਾ ਹੈ। ਅਕਾਲੀ ਦਲ ਵੱਲੋਂ ਹਾਲੇ ਸਿਰਫ ਇੱਕ ਉਮੀਦਵਾਰ ਐਲਾਨਿਆ ਗਿਆ, ਬੀਬੀ ਜਗੀਰ ਕੌਰ, ਤੇ ਉਹਨਾਂ ਦੀ ਚੋਣ ਮੁਹਿੰਮ ਅੱਗੇ ਵਧ ਰਹੀ ਹੈ। ਰਣਜੀਤ ਸਿੰਘ ਬ੍ਰਹਮਪੁਰਾ ਨੂੰ ਇੱਕ ਵੱਡਾ ਝਟਕਾ ਮਿਲਿਆ, ਉਹਨਾਂ ਦੇ ਆਪਣੇ ਹੀ ਹੁਣ ਉਹਨਾਂ ਨੂੰ ਅਲਵਿਦਾ ਕਹਿ ਰਹੇ ਨੇ, ਉਹਨਾਂ ਦਾ ਸਾਥ ਛੱਡ ਰਹੇ ਨੇ। ਉਹਨਾਂ ਦੇ ਭਤੀਜੇ ਗੁਰਿੰਦਰ ਸਿੰਘ ਟੋਨੀ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦੇ ਹਮਾਇਤੀ ਵੀ ਵੱਡੀ ਗਿਣਤੀ ਦੇ ਵਿੱਚ ਜੋ ਨੇ ਉਹ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਠਾਠਾ ਮਾਰਦਾ ਇਹ ਇਕੱਠ ਜੁਟਿਆ ਲੋਕ ਸਭਾ ਸੰਸਦੀ ਖੇਤਰ ਖਡੂਰ ਸਾਹਿਬ ਦੇ ਹਲਕਾ ਡੇਰਾ ਸਾਹਿਬ ਵਿੱਚ, ਜਿੱਥੇ ਖੁਦ ਨੂੰ ਟਕਸਾਲੀ ਕਹਾਉਣ ਵਾਲੇ ਰਣਜੀਤ ਸਿੰਘ ਬ੍ਰਹਮਪੁਰਾ ਦੀ ਸਿਆਸੀ ਜ਼ਮੀਨ ਇਸ ਇਕੱਠ ਦੇ ਪੈਰਾਂ ਹੇਠਾਂ ਰੁਲਦੀ ਨਜ਼ਰ ਆਈ, ਤਾਂ ਆਪਣੇ ਹੀ ਘਰ ਦੇ ਮੂਹਰੇ ਅਕਾਲੀ ਦਲ ਦੇ ਹੱਕ ਵਿੱਚ ਹੋਏ ਇਸ ਇਕੱਠ ਨੇ ਬ੍ਰਹਮਪੁਰਾ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕਾ ਦਿੱਤੀ। ਮੌਕਾ ਸੀ ਬ੍ਰਹਮਪੁਰਾ ਦੇ ਆਪਣੇ ਹੀ ਭਤੀਜੇ ਅਤੇ ਇਲਾਕੇ ਵਿੱਚ ਖਾਸਾ ਆਧਾਰ ਰੱਖਣ ਵਾਲੇ ਗੁਰਿੰਦਰ ਸਿੰਘ ਟੋਨੀ ਬ੍ਰਹਮਪੁਰਾ ਦੀ ਅਕਾਲੀ ਦਲ ਵਿੱਚ ਸ਼ਮੂਲੀਅਤ ਦਾ। ਟੋਨੀ ਬ੍ਰਹਮਪੁਰਾ ਨੇ ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਆਪਣੇ ਸਮਰਥਕਾਂ ਦੀ ਮੌਜੂਦਗੀ ਵਿੱਚ ਅਕਾਲੀ ਦਲ ਦਾ ਪੱਲਾ ਫੜਿਆ, ਉੱਥੇ ਹੀ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਿਆਂ ਨੂੰ ਵੀ ਜੰਮ ਕੇ ਨਿਸ਼ਾਨੇ ਤੇ ਲਿਆ। ਨਾ ਸਿਰਫ ਟੋਨੀ ਬ੍ਰਹਮਪੁਰਾ ਬਲਕਿ ਇਲਾਕੇ ਤੋਂ ਜ਼ਿਲ੍ਹਾ ਪਰਿਸ਼ਦ ਮੈਂਬਰ ਬੀਬੀ ਰੁਪਿੰਦਰ ਕੌਰ ਨੇ ਵੀ ਬ੍ਰਹਮਪੁਰਾ ਦਾ ਸਾਥ ਛੱਡ ਕੇ ਇਸ ਮੌਕੇ ਆਪਣੀ ਮਾਂ ਪਾਰਟੀ ਵਿੱਚ ਸ਼ਮੂਲੀਅਤ ਕੀਤੀ।
ਮੈਂ ਬਹੁਤ ਸਮਾਂ ਛੋਟੀ ਜਿਹੀ ਉਮਰ ਤੋਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦਾ ਰਿਹਾ। 40 ਸਾਲ ਦਾ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਰੀ ਕੀਤੀ ਆ, ਬ੍ਰਹਮਪੁਰਾ ਜੀ ਦੇ ਨਾਲ ਖੜ ਕੇ ਵਰਕਰੀ ਕਰਦਾ ਰਿਹਾ। ਉਹਨਾਂ ਕੋਲ ਹੀ ਮੈਂ ਸਿੱਖਿਆ ਲਈ ਸੀ, ਜਾਤ ਨਾਲੋਂ ਜਮਾਤ ਵੱਡੀ ਆ। ਅੱਜ ਵੀ ਮੈਂ ਆਪਣੇ ਪਰਿਵਾਰ ਨੂੰ, ਮੇਰੇ ਪਰਿਵਾਰ ਨੇ ਕੋਈ ਫੈਸਲਾ ਲਿਆ ਸੀ, ਮੇਰੇ ਵੱਡਿਆਂ ਲਿਆ ਸੀਗਾ, ਪਰ ਮੈਂ ਫੇਰ ਵੀ ਆਪਣਾ ਉਸ ਫੈਸਲੇ ਦੇ ਪਾਰਟੀ ਦੇ ਹੱਕ 'ਚ ਫੈਸਲਾ ਲੈਂਦੇ ਹੋਏ ਪਾਰਟੀ ਦੀ ਮਦਦ ਕਰਨ ਵਾਸਤੇ ਆਪਣਾ ਮਨ ਬਣਾ ਕੇ ਬੀਬੀ ਨੂੰ ਟਿਕਟ ਦਿੱਤੀ ਇਹਨਾਂ ਦੀ ਵੀ ਵੱਧ ਚੜ੍ਹ ਕੇ ਇਸ ਹਲਕੇ ਖਡੂਰ ਸਾਹਿਬ ਤੋਂ ਮਦਦ ਕਰੂੰਗਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਇਹ ਸੀਟ ਜਿੱਤ ਕੇ ਪਾਊਂਗਾ। ਇਹ ਪਾਰਟੀ ਛੱਡਣ ਤੋਂ ਪਹਿਲਾਂ ਕਿਸੇ ਤਰ੍ਹਾਂ ਦਾ ਉਹਨਾਂ ਨੇ ਮੇਰੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ। ਮੈਂ ਪਾਰਟੀ ਦੇ ਹੁਕਮ ਦੇ ਨਾਲ ਉਹਨਾਂ ਕੋਲ ਜਾ ਕੇ ਬੇਨਤੀ ਕਰਦਾ ਰਿਹਾ ਵੀ ਆਪਾਂ ਪਾਰਟੀ ਨੂੰ ਨਾ ਛੱਡੀਏ, ਪਾਰਟੀ 'ਚ ਰਹੀਏ, ਪਰ ਉਹਨਾਂ ਦਾ ਫੈਸਲਾ ਅਟਲ ਸਮਝਦੇ ਰਹੇ ਕਿ ਜੋ ਮੈਂ ਮੂੰਹੋਂ ਗੱਲ ਫੈਸਲਾ ਕੀਤਾ ਉਹ ਮੇਰਾ ਫੈਸਲਾ ਸਹੀ ਆ। ਉਸ ਫੈਸਲੇ ਤੇ ਅਟਲ ਰਹੇ, ਉਹਨਾਂ ਨੇ ਪਾਰਟੀ ਬਣਾ ਲਈ, ਪਰ ਮੈਂ ਆਪਣਾ ਜਿਹੜਾ ਆਪਣਾ ਮਨ ਦਾ ਜਿਹੜਾ ਫੈਸਲਾ ਸੀਗਾ, ਆਪਣੇ ਵਰਕਰਾਂ ਦਾ ਫੈਸਲਾ ਲੈ ਕੇ, ਇਲਾਕੇ ਦਾ ਫੈਸਲਾ ਲੈ ਕੇ ਤੇ ਸ਼੍ਰੋਮਣੀ ਅਕਾਲੀ ਦੇ ਨਾਲ ਵਾਪਸ ਖੜਾ ਰਿਹਾ।
ਗੁਰਿੰਦਰ ਸਿੰਘ ਟੋਨੀ ਬ੍ਰਹਮਪੁਰਾ ਨੂੰ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਅਤੇ ਇਲਾਕੇ ਤੋਂ ਅਕਾਲੀ ਦਲ ਉਮੀਦਵਾਰ ਬੀਬੀ ਜਗੀਰ ਕੌਰ ਨੇ ਜੀ ਆਇਆਂ ਕਿਹਾ। ਨਾਲ ਹੀ ਇਲਾਕੇ ਤੋਂ ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਇਸ ਦਿਨ ਤੋਂ ਬਾਅਦ ਜਗੀਰ ਕੌਰ ਦੀ ਜਿੱਤ ਨੂੰ ਯਕੀਨੀ ਕਰਾਰ ਦੇ ਦਿੱਤਾ।
ਦਿਲ ਦੀਆਂ ਗਹਿਰਾਈਆਂ ਚੋਂ ਟੋਨੀ ਜੀ ਦਾ, ਉਹਨਾਂ ਦੇ ਮਿਸਿਸ ਰੁਪਿੰਦਰ ਕੌਰ ਜੀ ਜਿਹੜੇ ਸਾਡੇ ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਨਾਲ ਕਈ ਪੰਚ ਸਰਪੰਚ, ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਪਾਰਟੀ ਨੂੰ ਤਰਜੀਹ ਦਿੰਦਿਆਂ ਆਪ ਦੇ ਪਰਿਵਾਰ ਨੂੰ ਇਸ ਮੌਕੇ ਤੇ ਪਰਿਵਾਰ ਨੂੰ ਪਾਸੇ ਰੱਖਦਿਆਂ, ਪਰਿਵਾਰ ਦਾ ਇਹ ਔਖਾ ਫੈਸਲਾ ਲੈਂਦਿਆਂ ਇਹਨਾਂ ਨੇ ਪਾਰਟੀ ਨਾਲ ਖਲੋਣ ਦਾ ਫੈਸਲਾ ਕੀਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਹੁਣ ਵੀ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨਾਂ ਹੋਈਆਂ, ਬੜੀ ਸ਼ਾਨਦਾਰ ਜਿੱਤ ਇਹਨਾਂ ਨੇ ਹਾਸਲ ਕੀਤੀ। ਹਮੇਸ਼ਾ ਹੀ ਬ੍ਰਹਮਪੁਰਾ ਸਾਹਿਬ ਦੀ ਕੈਂਪੇਨ ਨੂੰ ਚਲਾਉਣ ਵਾਲੇ ਜਿੱਥੇ ਬਾਕੀ ਸੱਜਣ ਸਨ, ਉਹਨਾਂ ਚੋਂ ਮੇਨ ਸੱਜਣ ਟੋਨੀ ਜੀ ਸਨ। ਸੋ ਉਹਨਾਂ ਦਾ ਤੇ ਉਹਨਾਂ ਦੇ ਸਮੁੱਚੀ ਟੀਮ ਦਾ, ਪਰਿਵਾਰ ਦਾ, ਸਾਥੀਆਂ ਦਾ ਅੱਜ ਬੀਬੀ ਜਗੀਰ ਕੌਰ ਜੀ ਦੀ ਹਮਾਇਤ 'ਚ, ਸ਼੍ਰੋਮਣੀ ਅਕਾਲੀ ਦਲ ਦੀ ਮਦਦ 'ਚ ਜਦੋਂ ਆਏ ਆ, ਮੈਂ ਸਮਝਦਾ ਬਹੁਤ ਵੱਡੀ ਬਲ ਸਾਡੀ ਕੈਂਪੇਨ ਨੂੰ ਮਿਲਣਾ।
ਜਿਨ੍ਹਾਂ ਨੇ ਆਪਣੇ ਸਮਾਜੀ ਰਿਸ਼ਤਿਆਂ ਤੋਂ ਉੱਪਰ ਉੱਠ ਕੇ ਪਾਰਟੀ ਨੂੰ ਆਪਣਾ ਪਰਿਵਾਰ ਸਮਝਦੇ ਆ ਔਰ ਪਾਰਟੀ ਦੀ ਇੱਜ਼ਤ ਨੂੰ ਹੋਰ ਅੱਗੇ ਵਧਾਉਂਦੇ ਆ। ਸਰਦਾਰ ਗੁਰਿੰਦਰ ਸਿੰਘ ਜੀ ਟੋਨੀ ਸਾਹਿਬ ਨੇ ਇਸ ਹਲਕੇ ਦੀਆਂ ਪਰੰਪਰਾਵਾਂ ਨੂੰ, ਇਸ ਹਲਕੇ ਦੇ ਇਤਿਹਾਸ ਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਨ ਵਾਸਤੇ ਜਿੱਦਾਂ ਪਹਿਲਾਂ ਕਰਦੇ ਸੀ ਉੱਦਾਂ ਹੀ ਲੱਕ ਬੰਨ੍ਹ ਕੇ ਤੁਰੇ ਹੈ। ਮੈਂ ਸਮਝਦੀ ਇਹ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ।
ਧੰਨਵਾਦੀ ਹਾਂ ਟੋਨੀ ਜੀ ਦਾ ਇਸ ਗੱਲੋਂ ਕਿ ਉਹਨਾਂ ਨੇ ਉਦੋਂ ਤੱਕ ਆਪਦੀਆਂ ਕੋਸ਼ਿਸ਼ਾਂ ਜਾਰੀ ਰੱਖੀਆਂ ਜਦ ਤੱਕ ਬ੍ਰਹਮਪੁਰਾ ਸਾਹਿਬ ਲੱਕ ਛੁਡਾ ਕੇ, ਬਾਂਹ ਛੁਡਾ ਕੇ, ਗੁੱਟ ਛੁਡਾ ਕੇ ਉਂਗਲ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਕਿ ਤਾਇਆ ਜੀ ਮੁੜੋ, ਪਰ ਤਾਇਆ ਜੀ ਨਹੀਂ ਮੁੜੇ। ਅੱਜ ਟੋਨੀ ਵੀਰ ਜੀ ਨੂੰ ਅੱਜ ਇਹ ਕਦਮ ਚੁੱਕਣਾ ਪਿਆ ਹੈ। ਅੱਜ ਤਾਏ ਦੇ ਨਾਲ ਜਿਹੜੀ ਰਾਜਨੀਤਿਕ ਸਾਂਝ ਹੈ, ਉਹ ਸਦਾ ਵਾਸਤੇ ਖਤਮ ਕਰਕੇ ਆਪਣੀ ਮਾਂ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਾਈ ਹੈ।
Maninder Monga, PTC News, Khadur Sahib.